ਦੇ ਵੱਖ-ਵੱਖ ਮਾਮਲਿਆਂ ਵਿੱਚ ਲੋਣੀ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਜੰਡਿਆਲਾ ਗੁਰੂ ਪੁਲਿਸ ਨੂੰ ਮਿਲੀ ਕਾਮਯਾਬੀ ਜੰਡਿਆਲਾ ਗੁਰੂ ਕਨਵਜੀਤ ਸਿੰਘ ਲਾਡੀ ਡੀਜੀਪੀ ਪੰਜਾਬ ਡੀਆਈਜੀ ਅੰਮ੍ਰਿਤਸਰ ਦਿਹਾਤੀ ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਸਖਤ ਕਾਰਵਾਈ ਦੇ ਮੱਦੇ ਨਜ਼ਰ ਯੁੱਧ ਨਸ਼ਿਆ ਵਿਰੋਧ ਮੁਹਿੰਮ ਦੇ ਅੰਤਰਗਤ ਕਾਰਵਾਈ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਿਸ ਤਰ੍ਹਾਂ ਵੱਖ-ਵੱਖ ਮਾਮਲੇ ਵਿੱਚ ਕਿ ਨਸ਼ਾ ਤਸਕਰ ਜਿਨ੍ਹਾਂ ਵਿੱਚੋਂ ਨਸ਼ਾ ਤਸਕਰੀ ਕਰਦੇ ਆਪਸ਼ਮ ਨੂੰ ਅੰਦਰ ਕਰਕੇ ਜੇਲ੍ਹ ਭੇਜਿਆ ਗਿਆ ਹੈ ਇਹ ਕਰੀ ਅਰੀ ਥਾਣਾ ਜੰਡਿਆਲਾ ਗੁਰੂ ਸਾਹਿਬ ਗੁਰਦੇ ਸਿੰਘ ਪੁਲਿਸ ਜਾਣੀਆ ਗੁਰਪ੍ਰੀਤ ਸਿੰਘ ਉਰਫ ਗੋਪੀ ਵਾਸੀ ਬਾਲੀਆ ਮਜਪੂਰ ਅਤੇ ਜਗਰੂਪ ਸਿੰਘ ਵਾਸੀ ਜੰਡਿਆਲਾ ਗੁਰੂ ਨੂੰ ਨਸ਼ਾ ਤਸਕਰ ਜੀ ਤੁਹਾਨੂੰ ਪਤਾ ਹੀ ਆ ਜੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਗਵਰਨਮੈਂਟ ਨੇ ਆਪਰੇਸ਼ਨ ਲਾਂਚ ਕੀਤਾ ਵਾ ਉਸ ਘੜੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਹਾਜ਼ਰੀ ਤੇ ਮਾਨਯੋਗ ਡੀਏਜੀ ਸਾਹਿਬ ਬੌੜੇ ਤੇ ਮਾਨਯੋਗ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਜਿਹੜੀਆਂ ਸਾਨੂੰ ਗਾਈਡਲਾਈਨਸ ਦਿੱਤੀਆਂ ਵਾ ਜੁੱਧ ਨਸ਼ਾ ਵਿਰੁੱਧ ਉਸ ਘੜੀ ਦੇ ਤਹਿਤ ਅਸੀਂ ਸਖਤ ਮਿਹਨਤ ਕਰ ਰਹੇ ਆ ਤੇ ਇਹ ਜਿਹੜੀਆਂ ਜਿਹੜੇ ਨਸ਼ੇ ਦੇ ਪੈਡਲਰ ਆ ਤਾਂ ਜਿਹੜੇ ਸਪਲਾਈਅਰ ਆ ਉਹਨਾਂ ਨੂੰ ਲਗਾਤਾਰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਰਿਆ ਉਸੇ ਘੜੀ ਚ ਪਹਿਲਾਂ ਅਸੀਂ 19 ਬੰਦੇ ਹੁਣ ਤੱਕ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਉਸ ਤੋਂ ਬਾਅਦ ਭੇਜ ਚੁੱਕੇ ਆ ਰੇਲ ਦੇ ਵਿੱਚ ਬਰਾਮਦਗੀ ਕਰਕੇ ਨਸ਼ੀਲੇ ਪਦਾਰਥਾਂ ਦੀ ਇਹ ਜਿਹੜੇ ਆ ਚਾਰ ਬੰਦੇ ਪੁਰਾਣੇ ਕੇਸ ਦੇ ਵਿੱਚ ਲੁੱਟਾ ਖੋਹ ਕਰਨ ਵਾਲੇ ਸੀ ਉਹ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅਸੀਂ ਚਾਰ ਮੋਟਰਸਾਈਕਲ ਖੋਹ ਕੀਤੇ ਜਿਹੜੇ ਉਹ ਬਰਾਮਦ ਕੀਤੇ ਆ ਇਸ ਤੋਂ ਇਲਾਵਾ ਤਿੰਨ ਨਸ਼ਾ ਤਸਕਰ ਸੀ ਫੜੇ ਆ ਜਿਹੜੇ ਪੈਦਲ ਰੇ ਜਿਨ੍ਹਾਂ ਦੇ ਵਿੱਚ ਇੱਕ ਗੁਰਵਿੰਦਰ ਸਿੰਘ ਤੁਹਾਨੂੰ ਵਾਸੀ ਜਾਣੀਆਂ ਤੇ ਗੁਰਪ੍ਰੀਤ ਸਿੰਘ ਬਾਲੀਆਂ ਮੰਜਪੁਰ ਤੇ ਜਗਰੂਪ ਸਿੰਘ ਜੰਡਿਆਲਾ ਇਹ ਤਿੰਨ ਲਿਸਟਡ ਡਰਗ ਡੈਲਰਾਂ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਨੂੰ ਅੱਜ ਅਸੀਂ ਮਾਨਜੋਗ ਅਦਾਲਤ ਵਿੱਚ ਪੇਸ਼ ਕਰ ਰਹੇ ਆ ਤੇ ਇਸ ਤੋਂ ਇਲਾਵਾ ਚਾਰ ਜਿਹੜੇ ਲਟੇਰੇ ਫੜੇ ਆ ਸਨੈਚਰ ਇਹਨਾਂ ਨੂੰ ਵੀ ਅਸੀਂ ਜਿਨ੍ਹਾਂ ਤੋਂ ਮੋਰਸਲ ਬਰਾਮਦ ਕੀਤੀ ਇਹਨਾਂ ਨੂੰ ਵੀ ਅਸੀਂ ਅੱਜ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕਰਕੇ ਤੇ ਅਗਲੇਰੀ ਜਿਹੜੀ ਆ ਪੁੱਛਗਿੱਛ ਕਰਾਂਗੇ ਜਿਦੇ ਵਿੱਚ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣ ਦੀ ਸੰਭਾਵਨਾ ਵਾ ਤੇ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੰਡਿਆਲਾ ਲੋਕਲ ਪੁਲਿਸ ਜਿਹੜੀ ਆ ਇਹ ਅਪੀਲ ਕਰਦੀ ਆ ਲੋਕਾਂ ਨੂੰ ਕਿ ਕ੍ਰਿਮੀਨਲ ਬੰਦਿਆਂ ਦੀ ਕ੍ਰਿਮੀਨਲ ਵਿਅਕਤੀਆਂ ਦੀ ਸਾਨੂੰ ਸੂਚਨਾ ਦਿਓ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਸੂਚਨਾ ਦਿਓ ਤੁਹਾਡਾ ਨਾਮ ਸਾਰਿਆਂ ਦਾ ਗੁਪਤ ਰੱਖਿਆ ਜਾਏਗਾ ਤੇ ਜਿਹੜਾ ਵੀ ਨਸ਼ਾ ਤਸਕਰ ਨਸ਼ਾ ਦੀ ਤਸਕਰੀ ਕਰਨੋਂ ਨਹੀਂ ਹਟ ਰਿਹਾ ਉਹਨੂੰ ਆਪਾਂ ਗ੍ਰਿਫਤਾਰ ਕਰਕੇ ਸਲਾਖਾ ਪਿਛੇ ਭੇਜਾਂਗੇ ਸਰ ਜਿਨੇ ਪੰਕਾ ਵੀ ਦੇ ਵਿੱਚ ਸ਼ਹਿਰ ਵਾਸੀ ਦੀ ਸ਼ਹਿਰ ਦੇ ਵਿੱਚ ਕੀ ਪੋਜੀਸ਼ਨ ਆ ਪੁਲਿਸ ਦੀ ਔਰ ਜਿਹੜੀ ਰੇਡ ਕਨਿਪਾਈ ਆ ਉਹਨਾਂ ਨੇ ਕੀ ਕਿਸ਼ਨ ਬਹੁਤ ਜਿਆਦੀ ਸ਼ਕਤੀ ਕੀਤੀ ਹੈ ਜੀ ਅਸੀਂ ਅਸੀਂ ਦਿਨ ਰਾਤ ਜਿਹੜਾ ਵਾ ਇਸ ਪੀਸ ਕੈਮ ਕਰਨ ਦੇ ਵਿੱਚ ਲੱਗੇ ਹੋਏ ਆ ਨਸ਼ਾ ਤਸਕਰੀ ਬੰਦ ਕਰਨ ਦੇ ਵਿੱਚ ਲੱਗੇ ਹੋਏ ਆ ਗੁੰਡਾਗਰਦੀ ਬੰਦ ਕਰਨ ਦੇ ਵਿੱਚ ਲੱਗੇ ਹੋਏ ਆ ਇਹ ਰਿਜ਼ਲਟ ਤੁਸੀਂ ਦੇਣਾ ਵਾ ਪਬਲਿਕ ਨੇ ਦੇਣਾ ਵਾ ਤੇ ਪਿਛਲੇ 15 20 ਦਿਨ ਮਹੀਨੇ ਦੇ ਵਿੱਚ ਦੱਸੋ ਵੀ ਪਹਿਲਾਂ ਵਰਗੇ ਹਾਲਾਤ ਆ ਨੋਟਾਖੋਣ ਵਾਲੇ ਦਾ ਸਫਰਕ ਪਿਆ ਵਾ ਮੈਨੂੰ ਤਾਂ ਜੋ ਲੋਕ ਆ ਕੇ ਕਹਿੰਦੇ ਆ ਵੀ ਅਸੀਂ ਅੱਗੇ ਨਾਲੋਂ ਸ਼ਾਂਤੀ ਆ ਜੀ ਅਸੀਂ ਡਰਗਸ ਦੇ ਮਸਲੇ 'ਚ ਵੀ ਸ਼ਾਂਤ ਆ ਤੇ ਪੀਸ ਆ ਲੁਟਕੋਆਂ ਦੇ ਵਿੱਚ ਵੀ ਅਸੀਂ ਪੀਸ ਆ ਪਰसों ਰਾਤ 11:30 ਵਜੇ ਬੀਬੀਆਂ ਸੈਰ ਕਰ ਰਹੀਆਂ ਸੀ ਜਿਨ੍ਹਾਂ ਨੇ ਖਲੋ ਕੇ ਐਪਰੀਸ਼ੀਏਟ ਕੀਤਾ ਸੀ ਕਿ ਕਦੀ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਬਣੇ ਪੀ ਬੀਬੀਆਂ 11-11 ਵਜੇ ਰਾਤ ਸੈਰ ਕਰਨ ਤੇ ਮੈਨੂੰ ਖੁਸ਼ੀ ਹੋਈ ਸੀ ਤੇ ਮੈਂ ਉਹਨਾਂ ਤੋਂ ਸਹਿਯੋਗ ਮੰਗਿਆ ਸੀ ਕਿ ਸਭ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਤੁਹਾਡੀ ਜਿਹੜੀ ਸੁਰੱਖਿਆ ਵਾ ਉਹਨੂੰ ਬਹਾਲ ਰੱਖਾਂਗੇ ਸ਼ਹਿਰ ਦੇ ਵਿੱਚ ਰਾਤ ਨੂੰ ਪੀਸੀਆਰ ਜਾਂ ਕੋਈ ਨਾ ਕੰਮ ਨਹੀਂ ਕਰਦੀ ਕੋਈ ਬਿਲਕੁਲ ਜੀ ਨਾਈਟ ਡੋਮਿਨੇਸ਼ਨ ਚੱਲ ਰਿਹਾ ਵਾ ਉਹਦੇ ਚ ਪੀਸੀਆਰ ਵੀ ਆ ਉਹਦੇ ਚ ਨਾਕਾ ਵੀ ਲੱਗਦਾ ਵਾ ਉਹਦੇ ਚ ਚੈਕਿੰਗ ਵੀ ਸਡਨਲੀ ਹੁੰਦੀ ਆ ਮੈਂ ਚਾਰ ਕਰਮਚਾਰੀਆਂ ਦੀ ਸਿਵਲ ਡਰੈਸ ਦੇ ਵਿੱਚ ਟੀਮ ਕੰਮ ਕੀਤੀ ਆ ਸਿਵਲ ਦੀ ਗੱਡੀ ਤੇ ਸਿਵਲ ਡਰੈਸ ਕਿਉਂਕਿ ਪੁਲਿਸ ਦੀ ਗੱਡੀ ਨੂੰ ਲੈ ਕੇ ਚੋਰ ਵੀ ਸਾਥ ਬੜ ਜਾਂਦੇ ਆ ਤੇ ਸਿਵਲ ਡਰੈਸ ਦੇ ਵਿੱਚ ਮੇਰੇ ਮੁਲਾਜ਼ਮ ਜਿਹੜੇ ਆ ਜਦੋਂ ਜਾਂਦੇ ਉਹਨਾਂ ਨੂੰ ਬਹੁਤ ਕੰਮਕਾਜੀ ਮਿਲਦੀ ਹੈ ਸਰ ਜੀ ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਇਹਦੇ ਬਾਅਦ ਤੁਹਾਨੂੰ ਲੋਕਾਂ ਕੋਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਕੋਈ ਇਨਫਰਮੇਸ਼ਨ ਮਿਲ ਰਹੀ ਹੈ ਇਹ ਤੁਹਾਨੂੰ ਅ ਬਹੁਤ ਸਹਿਯੋਗ ਮਿਲ ਕੱਲ ਹੀ ਅਜੇ ਮਾਨਕੋਗ ਐਸਐਸਪੀ ਸਾਹਿਬ ਦੀ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਸਟੇਟ ਗਵਰਨਮੈਂਟ ਦੇ ਅਧਿਕਾਰੀਆਂ ਨਾਲ ਤੁਹਾਨੂੰ ਖੁਸ਼ੀ ਹੋਊਗੀ ਕਿ ਥੋੜੇ ਦਿਨਾਂ ਤੱਕ ਐਸਐਸਪੀ ਸਾਹਿਬ ਨੇ ਰეკਮੈਂਡ ਕਰ ਦਿੱਤਾ ਵਾ ਕਿ ਇੱਕ ਰੀਹੈਬਿਲਿਟੇਸ਼ਨ ਸੈਂਟਰ ਜਿਹੜਾ ਵਾ ਜੰਡੇਆਲੇ ਦੇ ਵਿੱਚ ਨਸ਼ਾ ਛਡਾਊ ਕੇਂਦਰ ਜਿਹੜਾ ਕਾਇਮ ਹੋ ਰਿਹਾ ਵਾ ਜਿੱਥੇ ਬੱਚਿਆਂ ਦਾ ਇਲਾਜ ਹੋਊਗਾ ਤੋਂ ਓਟ ਸੈਂਟਰ ਇੱਕ ਗਹਿਰੀ ਤੇ ਇੱਕ ਨਵਾਂ ਪਿੰਡ ਤੋਂ ਓਟ ਸੈਂਟਰ ਜਿਹੜੇ ਆ ਜਿਹੜੇ ਨਸ਼ੇ ਤੋਂ ਪੀੜਤ ਆ ਬਿਮਾਰ ਆ ਉਹਨਾਂ ਦਾ ਟ੍ਰੀਟਮੈਂਟ ਕਰਨ ਵਾਸਤੇ ਇਹ ਤਿੰਨ ਜਿਹੜੇ ਇੰਸਟੀਚਿਊਸ਼ਨ ਸਰਕਾਰ ਤੋਂ ਮਨਜ਼ੂਰ ਕਰਾਉਣ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਰეკਮੈਂਡ ਕੀਤੇ ਆ ਜਲਦੀ ਤੁਹਾਨੂੰ ਉਹਨਾਂ ਦਾ ਜਿਹੜਾ ਵਾ ਉਹ ਹੋਂਦ ਵਿੱਚ ਆਉਣ ਦੇ ਸੰਬੰਧੀ ਨਿਊਜ਼ ਮਿਲੂਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਵਾ ਜਿਹੜੇ ਨਸ਼ੇ ਤੋਂ ਗ੍ਰਸਤ ਵਿਅਕਤੀ ਆ ਉਹ ਆਪਣਾ ਟ੍ਰੀਟਮੈਂਟ ਕਰਾਉਣਗੇ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਦਕਾਨਦਾਰੀ ਬੰਦ ਹੋਏਗੀ ਇਹਦੇ ਨਾਲ ਜੇ ਕਹਾਂ ਤਾਂ ਇਹ ਚੀਜ਼ ਜਿਹੜਾ ਨਸ਼ਾ ਨਸ਼ਾ ਤਸਕਰੀਆਂ ਜਿਹੜੇ ਪ੍ਰੋਬਲਮ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਬਿਲਕੁਲ ਆਡੈਂਟੀਫਾਈ ਹੋ ਰਹੀਆਂ ਵਾ ਉਹਦੇ ਚ ਨਿਸ਼ਾਨਦੀਆਂ ਮੀਅਰਮੈਂਟਸ ਹੋ ਰਹੀਆਂ ਵਾ ਐ ਪੰਚਾਇਤ ਡਿਪਾਰਟਮੈਂਟ ਤੇ ਰੈਵਨਿਊ ਡਿਪਾਰਟਮੈਂਟ ਜਿਹੜੀ ਆ ਉਹਦੇ ਨਾਲ ਸਾਡਾ ਲਗਾਤਾਰ ਤਾਲ ਮਿਲਿਆ ਉਹਨਾਂ ਨੂੰ ਵੀ ਨਿਰਦੇਸ਼ ਮਿਲੇ ਹੋਏ ਆ ਗਵਰਨਮੈਂਟ ਵੱਲੋਂ ਉਹਦੇ ਤੇ ਵੀ ਕੰਮ ਚੱਲ ਰਿਹਾ ਬਹੁਤ ਜਲਦੀ ਉਹ ਵੀ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ